ਜਿੰਦਾਬਾਦ, ਇਨਕਲਾਬ ਜਿੰਦਾਬਾਦ। ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ Sukhdev ਥਾਪਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ Rajguru ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
inqlabi nojawan sabha तथा electronic media welfare club registered द्वारा आज साझा तौर पर शहीद आजम सरदार Bhagat Singh, Sukhdev Singh तथा Rajguru के शहीदी दिवस पर श्रद्धांजलि समारोह किया गया। इस मौके पर electronic media welfare club के प्रधान अनुराग शर्मा ने कहा कि नौजवानों को शहीदों की सोच को समझने की जरूरत है। इतनी कम उम्र में देश के लिए क्या जज्बा रखते थे। शर्मा ने बताया कि हम inqlabi nojawan sabha के भी आभारी हैं, क्योंकि patiala में शहीदों का स्मारक बनाने के लिए इस सभा ने काफी जद्दोजहद की है। इस मौके पर नौजवान सभा के प्रधान महल मनु ने बताया कि देश के महान शहीदों को हम शत शत नमन करते हैं। उन्होंने कहा कि आज तक शहीदों के नाम पर राजनीतिक रोटियां ही सेकी गई हैं, लेकिन अब पंजाब में बनी भगवंत मान की सरकार ने बीड़ा उठाया है कि हम इन शहीदों का बनता मान सत्कार करेंगे।
ਹਾਂਜੀ ਭਾਈ, ਦੱਸ ਦਿਓ ਅੱਜ ਤੁਸੀਂ ਸਨਮਾਨ ਆਏ ਹੋ ਕਰਨ ਕੀ?
ਅੱਜ electronic media welfare club ਦੀ ਸਾਰੇ ਮੈਂਬਰ ਸਹਿਬਾਨ ਇੱਥੇ ਪਹੁੰਚੇ ਨੇ, ਕਿਉਂਕਿ ਅੱਜ ਸ਼ਹੀਦੀ ਸ਼ਰਧਾਂਜਲੀ ਦਿਵਸ ਹੈ। Shaheed Bhagat Singh, Sukhdev ਜੀ ਔਰ Rajguru ਜੀ ਦਾ ਇਹ ਦਿਹਾੜਾ ਜਿਹੜਾ ਹੈ, ਉਹ ਅੱਜ ਸਮਸਤ ਹਿੰਦੁਸਤਾਨੀ ਮਨਾਉਂਦੇ ਹੈ। ਸੋ ਅਸੀਂ ਵੀ ਇਸ ਦੇ ਵਿੱਚ ਸ਼ਾਮਿਲ ਹੋਏ ਹਾਂ, ਕਿਉਂਕਿ ਪ੍ਰੈਸ ਨੂੰ ਚੌਥਾ ਸਤੰਭ ਕਿਹਾ ਜਾਂਦਾ ਹੈ, ਸੋ ਆਪਣਾ ਵੀ ਸਾਡਾ ਫਰਜ਼ ਬਣਦਾ। ਤੇ ਅਸੀਂ ਇੱਥੇ ਹੀ ਨੌਜਵਾਨ ਇਨਕਲਾਬੀ ਸਭਾ ਦਾ ਵੀ ਧੰਨਵਾਦ ਕਰਦੇ ਹਾਂ, ਜਰਨੈਲ ਮੰਨੂ ਜੀ ਨਾਲ ਖੜੇ ਆ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਦੇ ਉਪਰਾਲੇ ਸਦਕੇ ਹੀ patiala ਵਾਸੀ, ਚਾਹੇ patiala ਨੂੰ ਸ਼ਾਹੀ ਸ਼ਹਿਰ ਕਿਹਾ ਜਾਂਦਾ, ਬਹੁਤ ਵਿਸ਼ਾਲ ਇਮਾਰਤਾਂ ਨੇ, ਬਹੁਤ ਇਤਿਹਾਸਕ ਇਮਾਰਤਾਂ ਨੇ, ਪਰ ਮੰਦਭਾਗੀ ਗੱਲ ਇਹ ਸੀ ਕਿ ਇੱਥੇ ਇੱਕ ਵੀ ਪ੍ਰਤਿਮਾ, ਇੱਕ ਵੀ ਬੁੱਤ ਇਹਨਾਂ ਸ਼ਹੀਦਾਂ ਦਾ ਨਹੀਂ ਸੀ। ਸੋ ਇਸ inqlabi nojawan sabha ਵੱਲੋਂ ਉਪਰਾਲਾ ਕੀਤਾ ਗਿਆ। ਬੜੀ ਸਾਰੇ ਧੱਕੇ ਵੀ ਹੋਏ, ਬੜਾ ਸਾਰਾ ਬਹੁਤ ਕੁਝ ਹੋਇਆ, ਪਰ ਇਹਨਾਂ ਨੇ ਹਿੰਮਤ ਨਾ ਹਾਰੀ ਔਰ ਸ਼ਹੀਦਾਂ ਨੂੰ ਇੱਥੇ ਸਥਾਪਿਤ ਕੀਤਾ, ਤਾਂ ਜੋ ਅੱਜ ਲੋਕ, ਵੱਡੀ ਵੱਡੀ ਰਾਜਨੀਤਿਕ ਪਾਰਟੀਆਂ ਵੀ ਇੱਥੇ ਪਹੁੰਚਦੀਆਂ ਨੇ ਨਤਮਸਤਕ ਹੋਣ ਲਈ, ਸਮਾਜਿਕ ਜਿਹੜੀਆਂ ਆਰਗੇਨਾਈਜੇਸ਼ਨ ਨੇ ਉਹ ਵੀ ਆਉਂਦੀਆਂ ਨੇ, ਧਾਰਮਿਕ ਜਥੇਬੰਦੀਆਂ ਦੇ ਲੋਕ ਵੀ ਪਹੁੰਚਦੇ ਆ, ਪ੍ਰੈਸ ਦੇ ਲੋਕ ਵੀ ਪਹੁੰਚਦੇ ਆ। ਸੋ ਦੇਣ ਇਹਨਾਂ ਦੀ ਹੈ। ਸੋ ਮੈਂ ਨੌਜਵਾਨਾਂ ਨੂੰ ਇੱਕ ਗੱਲ ਕਹਾਂਗਾ ਕਿ Bhagat Singh ਦਾ ਡਰੈਸਅਪ ਨਾ ਕਾਪੀ ਕਰੋ, ਉਹਨਾਂ ਦਾ ਸਟਾਈਲ ਨਾ ਕਾਪੀ ਕਰੋ, ਬਲਕਿ ਉਹਨਾਂ ਦੇ ਵਿਚਾਰ ਕਾਪੀ ਕਰੋ, ਕਿਉਂਕਿ ਜ਼ਰੂਰਤ ਤਾਂ ਵਿਚਾਰਾਂ ਦੀ ਹੈ। ਵਿਚਾਰ ਹੀ ਅਜਿਹੀ ਚੀਜ਼ ਹੈ ਜਿਹੜਾ ਮੁਲਕ ਦੇ ਉੱਤੋਂ ਜੇਕਰ ਗੁਲਾਮੀ ਦੀ ਜੰਜੀਰਾਂ ਨੂੰ ਤੋੜ ਸਕਦੇ ਆ, ਤੇ ਤੁਸੀਂ ਸੋਚੋ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੱਡਾ ਵੱਡਾ ਬਦਲਾਅ ਲਿਆ ਸਕਦੇ ਆ। ਸੋ ਬੇਨਤੀ ਇਹ ਹੈ ਕਿ ਤੁਸੀਂ ਇਹਨਾਂ ਦੇ ਵਿਚਾਰਾਂ ਨੂੰ ਕਾਪੀ ਕਰੋ।
ਦੱਸ ਦਿਓ ਅੱਜ ਜਿਹੜਾ ਮਨਾਇਆ ਜਾ ਰਿਹਾ, ਕੀ ਕਹਿਣਾ?
inqlabi nojawan sabha ਵੱਲੋਂ ਸ਼ਹੀਦ ਆਜ਼ਮ Bhagat Singh, Rajguru, Sukhdev, ਜਿਨ੍ਹਾਂ ਨੇ ਆਪਣੀ ਤੇਈ ਤੇਈ ਚੌਵੀ ਚੌਵੀ ਸਾਲ ਦੇ ਵਿੱਚ ਜਿੰਦਾਂ ਵਾਰੀਆਂ ਇਸ ਦੇਸ਼ ਦੇ ਉੱਪਰੋਂ, ਉਹਨਾਂ ਨੂੰ ਅੱਜ ਸ਼ਰਧਾਂਜਲੀ ਦੇਣ ਲਈ ਸਾਡਾ ਪ੍ਰੈਸ, electronic media ਤੇ ਹੋਰ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਤੇ ਸਮਾਜ ਸੇਵਕ ਲੋਕ ਨੇ, ਸਾਰੇ ਇੱਥੇ ਪਹੁੰਚੇ ਹੋਏ ਨੇ।
ਸ਼ਹੀਦ ਆਜ਼ਮ ਸਰਦਾਰ Bhagat Singh, Rajguru, Sukhdev, ਮੰਗਲ ਪਾਂਡੇ, ਸੁਭਾਸ਼ ਚੰਦਰ ਬੋਸ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਇਹਨਾਂ ਨੇ ਇਸ ਮੁਲਕ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀਆਂ ਜਿੰਦਾਂ ਵਾਰੀਆਂ, ਪਰ ਕੁਝ ਲੋਕ ਪਿਛਲੇ ਇਹਨਾਂ ਦੇ ਉੱਤੇ ਗਲਤ ਰੋਟੀਆਂ ਸੇਕਦੇ ਰਹੇ, ਗਲਤ ਪਾਰਟੀਆਂ ਰੋਟੀਆਂ ਸੇਕਦੀਆਂ ਰਹੀਆਂ। ਜੋ ਇਹਨਾਂ ਦਾ ਬਣਦਾ ਮਾਣ ਸਤਿਕਾਰ ਸੀ ਇਹਨਾਂ ਦੇ ਪਰਿਵਾਰਾਂ ਦਾ ਜਾਂ ਇਹਨਾਂ ਦਾ, ਉਹ ਨਹੀਂ ਮਿਲਿਆ। ਅਸੀਂ ਆਮ ਆਦਮੀ ਪਾਰਟੀ ਵੱਲੋਂ ਹੁਣ ਇਹ ਜਿਹੜਾ ਬੀੜਾ ਚੱਕਿਆ ਹੈ ਸੀਐਮ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸੋ ਇਹ ਅਸੀਂ ਪੂਰਾ ਕਰਾਂਗੇ ਤਾਂ ਜੋ ਸ਼ਹੀਦਾਂ ਦੀ ਸੋਚ ਨੂੰ ਅੱਗੇ ਵਧਾਇਆ ਜਾ ਸਕੇ ਤੇ ਘਰ ਘਰ ਸ਼ਹੀਦਾਂ ਦੀ ਸੋਚ ਨੂੰ ਪਹੁੰਚਾਇਆ ਜਾ ਸਕੇ।